ਸਿੱਧੂ ਤੇ ਚੰਦ ਚਮਕੋਣਾ ਚੁੰਦੇ ਨੇ ਕੁਛ ਤੈਨੂੰ ਪੜਦ ਲੈਣਾ ਚੁੰਦੇ ਨੇ ਕੁਛ ਕੰਨੇ ਆਏ ਤੇ ਕੁੱਕ ਫੇਮ ਤੇ ਲਾਮ ਲਾ ਕਿ ਤੇਰਾ ਅੱਗੇ ਹੋਣਾ ਚੁੰਦੇ ਨੇ ਮੁਸੀਬਤਾਂ ਮਰਕਾ ਕੇ ਪੈਂਦੀ ਰਹਿੰਦੀ ਐ ਸਿੱਧੂ ਮੂਸੇਵਾਲਾ ਸਿੰਗਿੰਗ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਇਸ ਦੁਨੀਆ ਨੂੰ ਤੇ ਛੱਡ ਕੇ ਚਲਾ ਗਿਆ ਲੇਕਿਨ ਜਿਹੜੇ ਫੈਨਸ ਨੇ ਜਿਹੜੇ ਲੋਗ ਨੇ ਜਿਹੜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ ਉਹਨਾਂ ਦੇ ਦਿਲ ਦੇ ਅੰਦਰ ਹਮੇਸ਼ਾ ਜ਼ਿੰਦਾ ਰਹੇਗਾ ਉਹਦੀ ਜਿਹੜੀ ਇੱਜ਼ਤ ਹੈ ਜਿਹੜੀ ਜਿਹੜਾ ਉਹਦਾ ਪਿਆਰ ਹੈ ਉਹ ਲੋਕੀ ਹਮੇਸ਼ਾ ਉਹਨੂੰ ਯਾਦ ਰੱਖਣਗੇ ਤੇ ਉਹਨਾਂ ਦੀ ਰਿਸਪੈਕਟ ਕਰਦੇ ਰਹਿਣਗੇ ਸਿੱਧੂ ਮੂਸੇਵਾਲੇ ਨੇ ਬਹੁਤ ਹੀ ਹਿੱਟ Song ਦਿੱਤੇ ਨੇ ਤੇ ਬਹੁਤ ਹੀ ਕਮਾਲ ਦਾ ਬੰਦਾ ਤੇ ਅੱਜ ਦੀ ਵੀਡੀਓ ਇਸੇ ਮੁਤਲਕ ਹੈ ਕਿ ਸਿੱਖ ਭਰਾ ਜਦੋਂ ਪਾਕਿਸਤਾਨ ਦੇ ਅੰਦਰ ਆਉਂਦੇ ਨੇ ਚੜ੍ਹਦੇ ਪੰਜਾਬ ਦੇ ਜਿਹੜੇ ਸਾਡੇ ਸਿੱਖ ਭਰਾ ਹੈਗੇ ਨੇ ਜਦੋਂ ਪੰਜਾਬ ਲੈਣ ਦੇ ਪੰਜਾਬ ਦੇ ਅੰਦਰ ਆਉਂਦੇ ਨੇ ਤੇ ਜਿਹੜੇ ਲੋਕੀ ਹੈਗੇ ਨੇ ਉਹ ਮਤਲਬ ਸਿੱਧੂ ਮੂਸੇਵਾਲੇ ਦੇ ਨਾਮ ਤੋਂ ਹੀ ਜਾਣਦੇ ਨੇ ਤੇ ਇਹੋ ਹੀ ਕਹਿ ਕੇ ਉਹਨਾਂ ਨੂੰ ਬੁਲਾਉਂਦੇ ਨੇ ਤੇ ਇੱਕ ਰਿਸਪੈਕਟ ਦਿੰਦੇ ਨੇ ਉਹਨਾਂ ਦੇ ਬਾਰੇ ਪੁੱਛਦੇ ਨੇ ਤੇ ਐਂਜੇ ਇੱਕ ਸਰਦਾਰ ਭਰਾ ਨੇ ਆਏ ਨੇ ਲੰਦੇ ਪੰਜਾਬ ਦੇ ਅੰਦਰ ਸ਼ੋਪਿੰਗ ਕਰਨ ਆਏ ਨੇ ਸ਼ੂਜ਼ ਵਗੈਰਾ ਦੀ ਤੇ ਇੱਕ ਛੋਟਾ ਜਿਹਾ ਬੱਚਾ ਉਹ ਸਿੱਧੂ ਮੂਸੇਵਾਲੇ ਦਾ ਗਾਣਾ गा ਕੇ ਉਹਨਾਂ ਨੂੰ ਸੁਣਾਉਂਦਾ ਹੈ ਸਿੱਧੂ ਮੂਸੇਵਾਲੇ ਦਾ ਜਦੋਂ ਉਹਨੇ ਗਾਣਾ ਗਾਇਆ ਉਸ ਤੋਂ ਬਾਅਦ ਕੋਈ ਇਕਵਾਲੀਆਂ ਨਹੀਂ ਉਹਨੇ ਸੁਨਾਈਆਂ ਉਹਨਾਂ ਨੂੰ ਤੇ ਉਹ ਜਿਹੜੇ ਸਿੱਖ ਭਰਾ ਸੀ ਉਹ ਬਹੁਤ ਖੁਸ਼ ਹੋਏ ਵੇਖ ਕੇ ਉਹਨਾਂ ਨੇ ਬਹੁਤ ਇੰਜੋਏ ਕੀਤਾ ਤੇ ਐਸੇ ਬਾਰੇ ਨਾਲ ਅੱਜ ਦੀ ਵੀਡੀਓ ਤੇ ਵੀਡੀਓ ਅਲਬਦਨ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਹੈ ਕਿ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਨ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਵੀਡੀਓ ਸਟਾਰਟ ਕਰਨੇ ਆਪਨੇ ਚੱਲਦੀ ਪਈ ਸੀ ਜੁੱਤੀਆਂ ਦੀ ਸ਼ਾਪਿੰਗ ਤੇ ਬੰਦੇ ਆ ਗਏ ਉਹਨਾਂ ਕਹਿੰਦੀ ਅਸੀਂ ਤੁਹਾਡੇ ਬਹੁਤ ਵੱਡੇ ਪੱਖੇ ਆ ਹਾਂ ਪੱਖੇ ਆ ਤੁਹਾਡੇ ਅਸੀਂ ਫੈਨ ਹਾਂ ਹਾਂ ਵੀ ਮੁੰਡਾ ਕਹਿੰਦਾ ਜੀ ਮੈਨੂੰ ਕੋਈ ਗਾਣਾ ਹੁੰਦਾ ਹੈ ਸਨਾਹ ਜਰਾ ਸਿੰਗਰ ਰਾ ਤੇ ਮੰਦਾ ਸਿੰਗਰ ਬੰਡਾ ਨਾ ਬਟਾ ਹਾਂਜੀ ਹਾਂ ਛ ਵਧੀਆ ਜਿਹਾ ਸੁਨਾਹ ਹਵਲਾ ਪਹਿਲਾਂ ਆਪਣਾ ਨਾਮ ਦੱਸਣਾ ਨਾ ਨਾਮ ਕੀ ਤੇਰਾ ਸ਼ੁਜਾਦਰ ਜਾਸਰੀ ਅੱਛਾ ਜੀ ਸ਼ੁਜਾ ਸਾਹਿਬ ਜਰਾ ਹੁਣ ਆਉਂਦੇਓ ਤੈਨੂੰ ਕਾਹਨਾ ਸੁਣਾਉ ਜਿਹੜਾ ਇਹ ਦਸ ਬੁੱ ਤੇਰਾ ਹੈਡ ਟੋਨ ਕਸ ਤੋਂ ਚੰਗਾ ਪਲਾਜ਼ ਦਾ ਸਿਕੋਣ ਕਸ ਤੋਂ ਹ ਜਿਹੜੇ ਦਰਵਾਜੇ ਵਿੱਚ ਮੋੜ ਚ ਕੀ ਖੜਿਆ ਮੈਂ ਚੰਗੀ ਸੁਣਾਉਣ ਕਸ ਤੋਂ ਕੁਛ ਤੇ ਚੰਦ ਚਮਕੋਣਾ ਚੁੰਦੇ ਨੇ ਕੁਛ ਤੈਨੂੰ ਬੜ ਦਲੇ ਲਾਉਣਾ ਚੁੰਦੇ ਨੇ ਕੁਛ ਕੰਨ ਆਏ ਤੇ ਕੁੱਕ ਫੇਮ ਤੇ ਆਲਾਮ ਲੈ ਕੇ ਤੇਰਾ ਅੱਗੇ ਹੋਣਾ ਚੁੰਦੇ ਨੇ ਮੁੱਖੀ ਜਿੰਦ ਕਾਮ ਮਰਕਾ ਤੇ ਪੈਂਦੀ ਰਹਦੀ ਐ ਤਾਂ ਪੈਣਾ ਤੂੰ ਨਹੀਂ ਸਵਾਦ ਲੈਂਦੀ ਐ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਐ ਤੇ ਤੁਨਾ ਮਿਹੈ ਰੈਡ ਮਿਲੂਗੀ ਨਿੱਕ ਕੰਟਰੋਵਰਸੀ ਗਰੈਡ ਮਿਲੂਗੀ ਕਰ ਮਗਨਾਮ ਤੇੜਾ ਸੱਚੀ ਬੋਲੇਗਾ ਤਾਂ ਮਿਲੂ 1095 ਜੇ ਕਰੇਗਾ ਕਿ ਤਰਤੀ ਕੁਕੜ ਹੈਡ ਮਿਲੂਗੀ ਵਾਹ ਵਾਹ ਬਾਈ ਸ਼ਾ ਗਿਆ ਹੁਣ ਹੁਣ ਕੋਈ ਹੋਰ ਸੁਣਾ ਨਹੀਂ ਇੱਕ ਵਾਰੀ ਲੇਕਿਨ ਹੋਰ ਸੁਣਾ ਚਾ ਜਿਹੜਾ ਹੁੰਦਾ ਉਹੀ ਸੁਣਾ ਦੇ ਚੱਲ ਫਿਰ ਆਪ ਐਸ ਤੋਂ ਪਾਕਿਸਤਾਨ ਦਾ ਪਾਕਿਸਤਾਨ ਦਾ ਸੁਣਾ ਦੇ ਲੈ ਕੋਈ ਸੁਣਾ ਦੇ ਕੋਲੀ ਰਕ ਵਾਲੀ ਸੁਣਾ ਦੇ ਲੈ ਕੀ ਬਾਤਾਂ ਗੱਲ ਬਣ ਗਈ ਚੱਲ ਚੱਲ ਕਾਦੀ ਕਾਦੀ ਜ਼ੁਲਫੋ ਮੇ ਬੰਦੇ سنگالو نہ چھیڑو ہمیں ہم ستائے ہوئے ہیں بہت سرکم سینے پہ کھائے ہوئے ہیں ستمگر کو تمہوب پہچانتے ہیں تمہاری اداوں کو ہم جانتے ہیں دگا ने वाले ये रंगी कहानी तुमको मुबारक तुम्हारी जवानी तुमको मुबारक हमारी तरफ से निगोए हटा लो हमें जिंदा रहने दो ए हुस्न वालों आनी काली सुल्को में वाह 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 अच्छा आगे کبارا بول کبارا یار کیا ہوگا تمہیں ہم سے بڑھ کر دنیا دنیا تمہیں ہم سے بڑھ کر تمہیں ہم سے بڑھ کر دنیا دنیا تمہیں ہم سے بڑھ کر تمہیں ہم سے بڑھ کر ਲੁਕਾ ਬਾਰਾ ਧੜਕਨ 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 ਕਰਕੇ ਕਰਕੇ ਆ ਧੜਕਨ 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 ਕਰਕੇ ਤੇਰੇ ਦਿਲ ਕੰਧ ਦੀ ਬੁਝ ਲਾਏ ਅਕੀਓਂ ਮੇਂ ਆਂਸੂ ਬੜ ਬੜ ਕੇ ਤੁਜੇ ਤੇਰੇ ਹੀ ਜੇ ਮੈਂ ਆਦ ਨਾ ਆਏ ਤੁਜੇ ਯਾਦ ਕੀਆ ਤੋ ਤੂੰ ਹੀ ਬਤਾ ਹਮਨੇ ਕਿਆ ਕੋਈ ਜ਼ੁਲਮ ਕੀ ਐ ਜ਼ੁਲਮ ਕੀਆ ਤੋ ਜ਼ੁਲਮ ਬਤਾ ਕਿਸੇ ਜਨਮ ਕੱਜੁਰ ਮੱਕੀ ਦਾ ਹੈ ਸਜ਼ਾ ਤੂੰ ਜੀਤ ਗਏ ਹਮ ਹਾਰੇ ਹਮ ਹਾਰੇ ਔਰ ਤੂੰ ਜੀਤੇ ਤੂੰ ਜੀਤ ਗਏ ਹਮ ਹਾਰੇ ਹਮ ਹਾਰੇ ਔਰ ਤੂੰ ਜੀਤੇ ਤੂੰ ਜੀਤ ਗਏ ਲੇਕਿਨ ਹਮਸਾ ਕੋਈ ਹਾਰਾ ਨਾ ਹੋਗਾ ਬੋਲ ਕੇ ਬੋਰਾ ਵਾ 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 ਆ ਗਿਆ ਮੁੰਡਿਆ ਪਾ ਜੀ ਕੀ ਕਰਦੇ ਬੇ ਛੱਡ ਦਿਓ ਤੁਸੀਂ ਜਿਹੜਾ ਮੂਵਮੈਂਟ ਹੈ ਉਹ ਤੁਸੀਂ ਆ ਹਾਂ ਲੋ ਜੀ ਅਛਾ ਜੀ ਕੀ ਹੈ ਤੁਹਾਡੇ ਵਾਸਤੇ ਪਿਆਰ ਸੁਟਾ ਗਿਆ ਹਾਂ ਇਹਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਬੜੀ ਕਦਰਾਂ ਨੂੰ ਠੀਕ ਹੈ ਇਹ ਖਰਚਿਆ ਜਾਣਾ ਵੀ ਨਹੀਂ ਹੁਣ ਹੁਣ ਲਿਆ ਗਿਆ ਤੇ ਨਾ ਇਹਨੂੰ ਹਮੇਸ਼ਾ ਜਿਸੇ ਮਰਜ਼ੀ ਕੋਲ ਜੋ ਇਹਦਾ ਇਹਨੂੰ ਹਮੇਸ਼ਾ ਯਾਦ ਰੱਖੀਂ ਠੀਕ ਹੈ ਨਾ ਨਾ ਠੀਕ ਹੈ ਠੀਕ ਹੈ ਇਹ ਵੀ ਯਾਦ ਕਰਦਾ ਨਾ ਕਾ ਸੇ ਵੀ ਆਜ ਨਹੀਂ ਸ਼ਿਖਣਾ ਤੇ ਤੇਰਾ ਹੁਣ ਤੁਸੀਂ ਆਪ ਦੱਸੋ ਕਿ ਇਹਦਾ ਹੁਣ ਇਹ ਕਰਦੇ ਆਉਣਾ ਇਹਦਾ ਗਾਣਾ ਜੀ ਦੰਡਾ ਇਹਦਾ ਗਾਣਾ ਆਣਾ ਹੈ ਇਹਨੇ ਹੋਰ ਸੁਣਾਣਾ ਫਿਰ ਇਹਨੂੰ ਦੱਸਣਾ ਆਏ ਆਏ ਇਹ ਇਹ ਹੁਣ ਗਲਤ ਗੱਡੀ ਇਹ ਗਲਤ ਗੱਡੀ ਨੂੰ ਹੱਥ ਦੇ ਬੈਠਾ ਹੈ ਨਹੀਂ ਨਹੀਂ ਸੀਕਰਟ ਕਾਤਾ ਰਿਹਾ ਨਹੀਂ ਓਪਨ ਨਹੀਂ ਖੋਲਿਆ ਆਪਾਂ ਕਰਾਂਗੇ ਗਾਣਾ ਹਾਂ ਹਾਂ ਸੁਣ ਕੇ ਗਾਣਾ ਫਿਰ ਹੀ ਕਵਾਂਗੇ ਕਿ ਚਾਇਨਾ ਤਿਆਰ ਆ ਜੇ ਜੇ ਲਾ ਪੂਜਾ ਹੋ ਰਿਹਾ ਤੇ ਤੋਂ ਜੋ ਸਿੰਪੈਂਟ ਇਹ ਤੇ ਚਲੋ ਜੀ ਹੁਣ ਤੇਰਾ ਜਿਹੜਾ ਪਸੰਦੇ ਦਾ ਨਾ ਅੱਜ ਉਹ ਸੁਣਨਾ ਮੈਂ ਜਿਹੜਾ ਤੇਰਾ ਪਸੰਦੇ ਦਾ ਇਹਨੂੰ ਲਾਲ ਸਦੀ ਸ਼ਾਬਾਜ਼ ਸੁਣਾ ਜਿਹੜਾ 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 ਆਂਦਾ ਮੈਂ ਨਾ ਗਿੰਦਰ ਸਿੰਘ ਜਿਉਂ ਆਉਂਦਾ ਜੋਰੀ ਓ ਯਾਰ ਫਾਟੂ ਦੀ ਏਦਾਂ ਦੀ ਗੱਲ ਨਹੀਂ ਕਰੀ ਤੀ ਹੁਣ ਚੱਲ ਤੂੰ ਕਲਾਕਾਰ ਆ ਹੋਰ ਕੁਝ ਨਹੀਂ ਆਉਂਦੇ ਬਿਲਕੁਲ ਪਾਕਿਸਤਾਨ ਦਾ ਕੋਈ ਰੋਸ ਨਹੀਂ ਕਰੇਗਾ ਕਿ ਪ੍ਰਾਊਡ ਕਰਨੇ ਗਏ ਤੇ ਲੋਕੀਂ ਚੱਲ ਆਪਣਾ ਤੁਸੀਂ ਤਾਂ ਸੁਣਾ ਸੁਣਾ ਲੈ ਲਾਓ ਯਾਰ ਕੀ ਬਾਤ ਬਾਤ ਸਦੀ ਸ਼ਾਬਾਜ਼ ਮ ਲਾਲ ਸਗੀ ਵਨੀ ਆਦੀ ਤੋਹੀ ਲਾਲ ਸਖੀ ਦੀ ਬੋਲਣ ਬੋਲੀ ਸ਼ਾਨਦਰੀ ਨੂੰ ਜਾਨ ਗਮਾਨੁ ਠੁਕਦਾ ਨਹੀਂ ਕਦ ਜਰਾ ਖਜ਼ਾਨਾ ਤੇਂ ਵਾਲੀ ਵੀ ਦੇ ਤੇ ਬੰਦਮਲਾ ਇਹ ਦੇ ਜਾ ਕੋਈ ਹੋਰ ਨਹੀਂ ਹੋਣਾ ਵਾਹ ਵਾਹ ਬਹੁਤ ਬਦਿਆ ਮੜਿਆ ਛਾ ਗਏ ਇਹ ਬੰਦਾ ਕੀ ਕਹਿੰਦੇ ਹੈ ਫੈਨ ਹੈ ਬਹੁਤ ਫੈਨ ਹੈ ਮਾਸ਼ਾਅੱਲਾ ਸਰਦਾਰਾਂ ਦਾ ਨਹੀਂ ਤੇ ਹੁਣ ਸਰਦਾਰ ਆਪ ਉਹਦੇ ਫੈਨ ਹੋਈ ਫਿਰਦੇ ਨੇ ਇਹ ਖਰਚਣ ਵਾਲਾ ਤੇਰੇ ਖਰਚਣ ਵਾਲਾ ਹਾਂ ਇਹ ਖਾਣ ਵਾਲਾ ਦਿਲ ਨਾ ਤੇਰੇ ਲਈ ਮੈਂ ਕਰੀਂ ਵਾਹ ਫੋਨ ਤੋਂ ਹੋਰ ਦਾ ਸਟਾਰ ਇਤੋਂ ਦਾ ਅੱਜ ਵੀ ਬਸਾਂ ਦਾ ਬਦਸ਼ਾਹ ਬਹੁਤ ਸ਼ੁਕਰੀਆ ਬਸਾਂ ਦਾ ਸਤਾਰ ਬਣੇ ਠੀਕ ਆ ਅਸੀਂ ਤੈਨੂੰ ਵੇਖਣ ਆਈਏ ਮਿਲੇਗਾ ਟਿੱਕ ਲਾ ਕੇ ਹਾਂ ਉਹ ਪੈਸੇ ਉਹ ਪੈਸੇ ਫਰੇਮ ਕਰਾ ਕੇ ਰੱਖ ਲੈਣੇ ਤੇ ਇਹ ਕਾਲੀ ਬਰਤ ਲੈਣੇ ਨੇ ਸ਼ੌਕੀ ਖਾਨ ਸਾਹਿਬ ਦਾ ਸ਼ੌਕੀ ਖਾਨ ਸਾਹਿਬ ਡਰਾਮਾ ਐਕਟਰ ਹੋਏ ਨੇ ਬੜੇ ਅੱਛੇ ਆ ਇਹ ਉਹਨਾਂ ਦਾ ਪੁੱਤਰ ਹੈ ਸੰਤੁਖੰਦ ਦਾ ਹਾਂਜੀ ਅੱਛਾ ਸੁਣਿਆ ਜੀ ਬਿਲਕੁਲ ਸੁਣਿਆ ਨਾ ਕੈਨੇਡਾ ਦੇ ਵਿੱਚ ਵੀ ਜਾਂਦੇ ਰਹੇ ਨੇ ਤੇ ਤੁਸੀਂ ਕਿਉਂ ਤੁਸੀਂ ਤੁਸੀਂ ਕੌਣ ਇਹਨਾਂ ਨੇ ਕੀ ਲੱਗ ਤੇ ਤੁਸੀਂ ਉਹਨਾਂ ਦਾ ਪੁੱਤਰ ਦੱਸਿਆ ਮੇਰੇ ਨਾਲ ਲੱਗੇ ਅੱਛਾ ਮੇਰੇ ਵਾਲੇ ਸਾਹ ਸ਼ੌਕੀ ਖਾਨ ਸਾਹਿਬ ਵਾਹ ਮੇ ਵਾਹ ਉਨਾਂ ਨੇ ਮੈਨੂੰ ਆਪਣਾ ਫਦਾਦੇ ਵਰਗੀ ਰਵਾਇਤ ਆ ਅੱਛਾ ਅੱਛਾ ਜੀ ਮੇਰਾ ਬੱਚਾ ਜੀ ਬਹੁਤ ਬਹੁਤ ਹੈ ਇੱਥੇ ਦਫਤਰ ਤੋਂ ਹਾਂ ਹਾਂ ਅੱਛਾ ਸਿਚੂਨਾ ਮੈਂ ਆ ਵੀ ਬਣਾ ਲਿਆ ਚਲੋ ਚਲੋ ਬਹੁਤ ਵਧੀਆ ਇਹਨੂੰ ਮੁੰਡੇ ਨੂੰ ਥੋੜਾ ਜਨਾ ਕਿਸੇ ਉਸਤਾਦ ਕੋ ਪਾ ਦਿਓ ਚਲੋ ਬਾਪ ਹਮੇਸ਼ਾ ਉਸਤਾਦ ਹੁੰਦਾ ਹੈ ਕਰੋ ਜੋ ਦੱਸਦੇ ਨੇ ਬਾਹਰੋਂ ਨਹੀਂਗਾ ਸਰਟੀਫਿਕੇਟ ਨਹੀਂ ਬੰਦੇ ਠੀਕ ਹੈ ਤੇ ਟਿਕਟ ਲਾ ਕੇ ਤੂੰ ਕਿ ਇਦਾਂ ਆ ਫੈਮਿਲੀ ਨੂੰ ਪਛਾਣਣੇ ਨਹੀਂ ਘਰ ਦਾ ਸਭ ਇਹ ਰਸੂਮ ਸੁਰਤੀ ਮੱਖਿਆ ਨਾ ਨਾ ਕਰਨਾ ਮਗਰ ਮਗਰ ਸੁਝਾ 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 ਹਾਦਰ ਸੁਝਾ ਸੁਝਾ ਨੇ ਕਰਾ ਦੀ ਸਭੀ ਕੋਈ ਖੋਡੀ ਲੈ ਕੇ ਉਹ ਨਾ ਤੂੰ ਕਿ ਨਾ ਮਾਤਾ ਨੂੰ ਤੇ ਆ ਬਾਬੇ ਨੂੰ ਕਿੰਨਾ ਜਾਣਦਾ ਨਹੀਂ ਪਰ ਅਸੀਂ ਕਿਹੜਾ ਅਸੀਂ ਜਾਣਦੇ ਆ ਆ ਫੇਰ ਫੇਰ ਅਸੀਂ ਤੇਰਾ ਫੇਰ ਫੇਰ ਅਸੀਂ ਨਾ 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 ਵੀਡੀਓ ਆਪਣੀ ਜਗ੍ਹਾ ਤੇ ਫੇਰ ਅਸੀਂ ਉਹ ਜਿਹੜਾ ਨੋਟ ਨਾ ਜਿਹੜਾ ਤੂੰ ਫਰੇਮ ਕਰਾ ਕੇ ਰੱਖਣਾ ਹੈ ਉਹ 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 ਦਰਾ ਯਾਦ ਕਰਾਣਾ ਸੀ ਦੇ ਗਵਾਹ ਹੋਗੇ ਤੁਸੀਂ ਕਹਿਣਾ ਅਸੀਂ ਜਾਣਦੇ ਹਾਂ ਇਹ ਨਾਮ ਸੇ ਹਰ ਇੰਤਹਾ ਹੈ ਤੇਰੀ ਹਮਦੋਸ ਬਿਨਾ ਤਾਰ ਚੰਦ ਸੂਰਜ ਨਾ ਤੇ ਇਹ ਜਹਾਜ ਬਿਨਾ ਤਕ ਰੋਜੀ ਸੁਝਾ ਸਾਹਿਬ ਨੇ ਸਾਨੂੰ ਬਹੁਤ ਐਂਟਰਟੇਨ ਕੀਤਾ ਬਹੁਤ ਵਧੀਆ ਲੱਗਾ ਯਾਰ ਸੁਝਾ ਤੇ ਆਪਣਾ ਇਸੇ ਤਰ੍ਹਾਂ ਆਪਣਾ ਅੱਗੇ ਵਧਣਾ ਗਾਣਾ ਤੇ ਸਿੱਖਣਾ ਸਿੱਖ ਕੇ ਗਾਣਾ ਜਿਹੜਾ ਗਾਣਾ ਨਾ ਉਹ ਗਾਣਾ ਹੁੰਦਾ ਤੇ ਜਿਹੜਾ ਸਾਨੂੰ ਆਪ ਤੋਂ ਖੈਰ ਪਤਾ ਨਹੀਂ ਅਸੀਂ ਐਵੇਂ ਹੀ ਅਗਿਆਨੀ ਬਣੇ ਆ ਪਰ ਫਿਰ ਵੀ ਸਿੱਖਿਆ ਹੋਇਆ ਗਾਣਾ ਨਜ਼ਰ ਆਉਂਦਾ ਤੇ ਬੇਸੂਰੇ ਤੇ ਦੁਨੀਆ ਦੇ ਬਥੇਰੇ ਲੱਗਦਰਨ ਸਾਡੇ ਵਰਗੇ ਤੇ ਬਾਕੀ ਬਾਕੀ ਹਾਂ ਗੁਰੂ ਧਾਰਨ ਕਰਨ ਦਾ ਮਤਲਬ ਹੈ ਕਿਸੇ ਨੂੰ ਉਸਤਾਦ ਫੜਨਾ ਹਾਂ ਘਰੋਂ ਚਲੋ ਮਾਪਿਓ ਦੇ ਉਸਤਾਦ ਹੁੰਦਾ ਹੀ ਹੁੰਦਾ ਹਾਂ ਜੀ ਇਹਨੂੰ ਕੁਦਰਤ ਵੱਲੋਂ ਮਿਲਿਆ ਹਾਂਜੀ ਕੁਦਰਤ ਕੋਈ ਇਹਨਾਂ ਹੱਲੇ ਲਿਆ ਹਾਂਜੀ ਹੱਲੇ ਪੜਦੇ ਹਾਂਜੀ ਪਪਾ ਜੀ ਨੇ ਦਸਤਾਰ ਨਹੀਂ ਲਏ ਦਸਤਾਰ ਕੋਈ ਵੀ ਦਸਤਾਰ ਦਾ ਮਤਲਬ ਦਸਤਾਰ ਦਾ ਮਤਲਬ ਉਹ ਕਹਿੰਦੇ ਨੇ ਪੱਗ ਬਨਣੀ ਪੱਗ ਦੇਖੋ ਅਸਲੀ ਬਨਣਾ ਹੈ ਪੰਜਾਬ ਦਾ ਸਾਡਾ ਕਲਚਰ ਹੈ ਦਸਤਾਰ ਦਾ ਕਿਸੇ ਵੀ ਹਾਂ ਇਹ ਪੰਜਾਬ ਦੀ ਪੰਜਾਬ ਦਾ ਹਾਂ ਪਾਕਿਸਤਾਨ ਪੰਜਾਬ ਦਾ ਦਸਤਾਰ ਬਨਣੀ ਆਪਣੇ ਪੰਜਾਬ ਦਾ ਵਿਰਸਾ ਵਾ ਠੀਕ ਆ ਉਹ ਦੇਖੋ ਉਹ ਬਜ਼ੁਰਗਾਂ ਨੇ ਬਣੇ ਆਂ ਜੀ ਹਾਂ ਜੀ ਉਹ ਸਟਾਈਲ ਬਥਰੇ ਆ ਲੈ ਇਹ ਮੈਂ ਵੀ ਰੱਖੀ ਹਾਂ ਜੀ ਆਹ ਲੈ ਆ ਆ ਰਿਖੀ ਮੈਂ ਵੀ ਰੱਖੀ ਚਲੋ ਜੀ ਵਧੀਆ ਲੱਗਾ ਤੇ ਫਿਰ ਇਨਸ਼ਾਅੱਲਾ ਮੁਲਾਕਾਤ ਤੇ ਹਾਂ ਜੀ ਤੇ ਅਸੀਂ ਵੀਡੀਓ ਛੋਟਾ ਜਿਹਾ ਬੱਚਾ ਹੈ ਉਹਦਾ ਕੌਨਫੀਡੈਂਸ ਚੈੱਕ ਕਰੋ ਇਹ ਆਉਣ ਵਾਲੀਆਂ ਜਿੰਨੀ ਵੀ ਆ ਨਸਲਾ ਹੋਣੀਆ ਨਾ ਸਿੱਧੂ ਮੂਸੇਆ ਵਾਲਾ ਉਹਦਾ ਨਾਮ ਜਿਹੜਾ ਨਾ ਉਹ ਹਮੇਸ਼ਾ ਜ਼ਿੰਦਾ ਰਹੇਗਾ ਲੋਕੀ ਉਹਨੂੰ ਜਾਣਦੇ ਨੇ ਲੋਕੀ ਉਹਨੂੰ ਪਿਆਰ ਕਰਦੇ ਨੇ ਤੇ ਉਹਨੇ ਸਿੱਧੂ ਮੂਸੇਆ ਵਾਲੇ ਦਾ ਗਾਣਾ ਵੀ ਉਹੀ ਗਾਇਆ ਜਿਹਦਾ ਉਹਦਾ ਲਾਸਟ ਗਾਣਾ ਸੀ 295 ਤੇ ਜਿਹੜੇ ਸਿੱਖ ਭਰਾ ਸੀ ਉਹਨਾਂ ਨੇ ਵੇਖ ਕੇ ਖੁਸ਼ੀ ਵੀ ਹੁੰਦੀ ਏ ਕਿ ਕੋ ਬੰਦਾ ਦੁਨੀਆ ਛੱਡ ਕੇ ਚਲਾ ਗਿਆ ਲੇਕਿਨ ਲੋਕ ਉਹਨੂੰ ਹਮੇਸ਼ਾ ਯਾਦ ਰੱਖਦੇ ਨੇ ਬਹੁਤ ਹੀ ਅੱਛਾ ਇਨਸਾਨ ਤੇ ਬਹੁਤ ਹੀ ਵੱਡਾ ਗੁਰੂਕਾਰ ਤੇ ਇੰਡੀਆ ਦੀ ਜਿਹੜੀ ਪੰਜਾਬੀ ਜਿੰਨੀਆਂ ਵੀ ਫਿਲਮ ਇੰਡਸਟਰੀ ਦਾ ਬਹੁਤ ਵੱਡਾ ਨਾਮ ਤੇ ਉਹ ਸੇਖ ਭਰਾਵਾਂ ਨੇ ਉਹਨੂੰ ਇਨਾਮ ਦਿੱਤਾ 1000 ਰੁਪਿਆ ਵੀ ਦਿੱਤਾ ਤੇ ਨਾਲ ਇਹ ਵੀ ਕਿਹਾ ਕਿ ਇਹਨੂੰ ਹਮੇਸ਼ਾ ਯਾਦ ਰੱਖਣਾ ਇਹ ਨੋਟ ਨੂੰ ਆਪਣੇ ਕੋਲ ਰੱਖਣਾ ਤੇ ਐਸੀ ਉਹਨਾਂ ਦਾ ਪਿਆਰ ਤੇ ਜਦੋਂ ਉਹ ਲੈਂਦੇ ਪੰਜਾਬ ਦੇ ਅੰਦਰ ਆਉਂਦੇ ਨੇ ਸਾਡੇ ਚੜ੍ਹਦੇ ਪੰਜਾਬ ਦੇ ਜਿੰਨੇ ਵੀ ਭਰਾ ਨੇ ਤੇ ਉਹਨਾਂ ਨੂੰ ਇੰਜ ਹੀ ਪਿਆਰ ਤੇ ਇੱਜ਼ਤ ਦਿੱਤੀ ਜਾਂਦੀ ਹੈ ਤੇ ਐਸੀ ਜੀ ਅੱਜ ਦੀ ਵੀਡੀਓ ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਬੱਚੇ ਦੇ ਜਿਹੜੇ ਗਾਣੇ ਨੇ ਉਹ ਕੰਜੇ ਲੱਗੇ ਤੇ ਵੀਡੀਓ ਕੰਜੇ ਲੱਗੀ ਬਾਕੀ ਮਿਲਣਾ ਜਿਸੇ ਨੈਕਸਟ ਵੀਡੀਓ ਦੇ ਅੰਦਰ